ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਿਛਲੇ ਦਿਨਾਂ ਦੇ ਵਿੱਚ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ ਸ੍ਰੀ Akal Takhat Sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ। ਉਹਨਾਂ ਨੇ ਕਿਹਾ ਕਿ ਕੌਮ ਨੂੰ ਸੰਭਾਲਣ ਦੀ ਲੋੜ ਹੈ, ਕੌਮ ਦੀ ਬੜ੍ਹੋਤਰੀ ਅਰਦਾਸ ਕਰਨ ਦੀ ਲੋੜ ਹੈ, ਆਪਸੀ ਮਤਭੇਦ ਖਤਮ ਕਰਕੇ ਕੌਮ ਨੂੰ ਇਕੱਠੇ ਹੋਣਾ ਚਾਹੀਦਾ ਹੈ। ਖਾਸ ਕਰਕੇ ਉਹਨਾਂ ਨੇ ਅਪੀਲ ਕੀਤੀ ਸੀ Ranjit singh Dhadrianwale ਨੂੰ, ਜਿਹੜੇ ਕਿ ਪੰਜਾਬ ਦੇ ਇੱਕ ਸਿੱਖ ਧਰਮ ਦੇ ਬੜੇ ਪ੍ਰਸਿੱਧ ਕਥਾਵਾਚਕ ਨੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਦੇ ਉੱਪਰੋਂ ਦੀ ਹੋ ਕੇ ਟਿੱਪਣੀਆਂ ਕੀਤੀਆਂ ਗਈਆਂ, ਸ੍ਰੀ ਹਰਿਮੰਦਰ ਸਾਹਿਬ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਗਈਆਂ, ਖਾਸ ਕਰਕੇ ਸਰੋਵਰ ਦੇ ਅੰਮ੍ਰਿਤ ਦੀ ਗੱਲ ਕੀਤੀ ਗਈ ਢੱਡਰੀਆਂ ਵਾਲੇ ਵੱਲੋਂ, ਜਿੱਥੇ ਕਿ ਕੌਮ ਵੱਲੋਂ, ਦੂਸਰੇ ਪਾਸੇ ਸ੍ਰੀ Akal Takhat Sahib ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੰਤ Ranjit singh Dhadrianwale ਦੇ ਖਿਲਾਫ। ਲੇਕਿਨ ਜਿਵੇਂ ਹੀ ਸ੍ਰੀ Akal Takhat Sahib ਦੇ ਕਾਰਜਕਾਰੀ ਜਥੇਦਾਰ ਬਣੇ ਗਿਆਨੀ ਕੁਲਦੀਪ ਸਿੰਘ ਗੜਗੱਜ, ਵੱਡੇ ਫੈਸਲੇ ਲੈਣ ਦੀਆਂ ਕਿਆਸ ਲਗਾਈਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਕੌਮ ਨੂੰ ਪ੍ਰੇਰਿਆ ਜਾ ਰਿਹਾ ਹੈ ਕਿ ਸਿੱਖੀ ਬਾਣੇ ਦੇ ਵਿੱਚ ਆਓ, ਕੇਸ ਰੱਖੋ, ਦਾੜ੍ਹਾ ਪ੍ਰਕਾਸ਼ ਕਰੋ, ਅੰਮ੍ਰਿਤ ਪਾਨ ਕਰੋ। ਈਵਨ ਦੋ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਬਿਆਨ ਦਿੱਤਾ ਗਿਆ ਸੀ ਕਿ ਕੌਮ ਹਰ ਸਿੱਖ ਦੇ ਕੋਲ ਘੱਟ ਤੋਂ ਘੱਟ ਵੀ 3 ਬੱਚੇ ਹੋਣੇ ਚਾਹੀਦੇ ਨੇ, ਕਿਉਂਕਿ ਜਿਸ ਹਿਸਾਬ ਨਾਲ ਸਿੱਖਾਂ ਦੀ ਗਿਣਤੀ ਘਟ ਰਹੀ ਹੈ, ਇਹ ਬੜੀ ਸੰਵੇਦਨਸ਼ੀਲ ਗੱਲ ਹੈ। ਇਸ ਤਰ੍ਹਾਂ ਦੀ ਗੱਲ ਕਹੀ ਸੀ ਸ੍ਰੀ Akal Takhat Sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ। ਲੇਕਿਨ ਅੱਜ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Ranjit singh Dhadrianwale ਜਿਹੜੇ ਸ੍ਰੀ Akal Takhat Sahib ਪਹੁੰਚ ਚੁੱਕੇ ਨੇ, ਤਲਬ ਹੋ ਗਏ ਨੇ, ਮਾਫੀ ਮੰਗ ਰਹੇ ਨੇ। ਸ੍ਰੀ Akal Takhat Sahib ਦੀ ਪਸੀਲ ਦੇ ਸਾਹਮਣੇ ਖੜ੍ਹ ਕੇ ਜਿਸ ਤਰ੍ਹਾਂ ਮਾਫੀ ਮੰਗੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਅਤੇ ਦਾਗੀ ਧੜੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਜਿਹੜੀਆਂ ਬੱਜਰ ਗਲਤੀਆਂ ਜਾਂ ਗੁਨਾਹ ਕੀਤੇ ਸੀ ਕੌਮ ਦੇ ਵਿਰੁੱਧ, ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ, ਉਸੇ ਤਰ੍ਹਾਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ Ranjit singh Dhadrianwale ਵੱਲੋਂ, ਜੋ ਕਿ ਪੰਜਾਬ ਦੇ ਇੱਕ ਬੜੇ ਪ੍ਰਸਿੱਧ ਕਥਾਵਾਚਕ ਨੇ ਕੌਮ ਦੇ, ਜਿਨ੍ਹਾਂ ਨੂੰ ਨਕਾਰ ਦਿੱਤਾ ਸੀ ਕੌਮ ਨੇ, ਸ੍ਰੀ Akal Takhat Sahib ਤੋਂ ਵੀ ਉਹਨਾਂ ਨੂੰ ਹੁਕਮ ਜਾਰੀ ਹੋਏ ਸੀ, ਲੇਕਿਨ ਹੁਣ ਅੱਜ ਤਲਬ ਹੋਏ ਨੇ ਸ੍ਰੀ Akal Takhat Sahib ਦੀ ਪਸੀਲ ਦੇ ਸਾਹਮਣੇ। ਸ੍ਰੀ Akal Takhat Sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਵਾਰ-ਵਾਰ ਇਸ ਗੱਲ ਉੱਤੇ ਤਰਜੀਹ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ, ਜਿਹੜੇ ਤੁਸੀਂ ਫੈਸਲੇ ਜਾਂ ਤੁਸੀਂ ਟਿੱਪਣੀਆਂ ਕੀਤੀਆਂ ਸ੍ਰੀ Akal Takhat Sahib, ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਲੈ ਕੇ, ਕੀ ਉਸ ਨੂੰ ਤੁਸੀਂ ਮੰਨਦੇ ਹੋ? ਉਹ ਸਾਰੀਆਂ ਗਲਤੀਆਂ ਸ੍ਰੀ ਜਿਹੜੀਆਂ ਸ਼੍ਰੀ Akal Takhat Sahib ਦੀ ਤਹਿਸੀਲ ਤੋਂ ਅੱਜ ਮਨਵਾਈਆਂ ਗਈਆਂ, ਉਹ ਮੰਨ ਲਈਆਂ ਗਈਆਂ ਨੇ, ਮਾਫ ਕਰ ਦਿੱਤਾ ਗਿਆ ਹੈ Ranjit singh Dhadrianwale ਨੂੰ। ਉਹਨਾਂ ਨੇ ਕਿਹਾ ਕਿ ਕੌਮ ਦਾ ਪ੍ਰਚਾਰ ਕਰੋ, ਸਿੱਖੀ ਨੂੰ ਬੜ੍ਹੋਤਰੀ ਦਿਓ, ਕੌਮ ਨੂੰ ਜੋੜੋ, ਕੌਮ ਨੂੰ ਇਕੱਠਿਆ ਕਰਕੇ ਲੋਕਾਂ ਨੂੰ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਉਹਨਾਂ ਨੂੰ ਸਹੀ ਸਿੱਖਿਆ ਦਿੱਤੀ ਜਾਵੇ, ਉਹਨਾਂ ਨੂੰ ਬਾਣੇ ਦੀ ਉਪਦੇਸ਼ ਦਿੱਤੇ ਜਾਵਣ, ਉਹਨਾਂ ਨੂੰ ਦਾੜ੍ਹਾ ਪ੍ਰਕਾਸ਼ ਕਰਨ ਦੇ, ਕੇਸ ਰੱਖਣ ਦੀ ਜਿਹੜੀ ਹੈ ਸਿੱਖਿਆ ਦਿੱਤੀ ਜਾਵੇ। Ranjit singh Dhadrianwale ਵੱਲੋਂ ਇਸ ਗੱਲ ਉੱਤੇ ਸਹਿਮਤੀ ਹੋਈ ਹੈ, ਮਾਫੀ ਮਿਲ ਗਈ ਹੈ। ਹੁਣੇ ਜਿਹੜੀ ਹੈ ਮਾਫੀ ਮੰਗੀ ਗਈ ਹੈ Ranjit singh Dhadrianwale ਕੋਲੋਂ। ਧੰਨਵਾਦ।